ਆਪਾਂ ਪਹਿਲਾ ਭਰਾ ਬਣਾਇਆ ਸੀ ਜਿਹੜਾ, ਉਹ ਅੱਜ ਆ ਰਿਹਾ। ਤੇ ਦੇਖੋ, ਨਾ ਇਨਵਰਟਰ ਚੱਲਦਾ ਹੈ ਤੇ ਨਾ ਏਸੀ ਚੱਲਦਾ ਹੈ। ਅਕਸਰ ਕਿਹਾ ਜਾਂਦਾ ਕਿ ਕਰਮਨ ਦੇ ਪਾਪਾ ਦੀ ਚਾਲ ਬਹੁਤ ਮਿਲਦੀ ਹੈ, ਸਾਨੂੰ ਅੱਜ ਪਤਾ ਲੱਗਿਆ।
ਕਹਿੰਦੀ ਹੈ।
ਅੱਛਾ, ਪਾਪਾ ਕਹਿੰਦੀ ਆ, ਮੈਂ ਮੀਮੀ ਕਹਿੰਦੀ ਹੁੰਦੀ ਸੀ ਨਿੱਕੀ ਹੁੰਦੀ।
ਉਹ ਇੰਨਾ ਉੱਚਾ ਸੀ ਨਾ ਬਰਾਂਡਾ, ਇੰਨਾ ਕੁ ਫਰਸ਼ ਨੀਵਾਂ ਸੀ, ਉਹਨੇ ਉਹ ਪੂਰਾ ਉੱਡਾ ਹੀ ਸੀ, ਅੱਗੋਂ ਐਡਾ ਮੋਟਾ ਸੀ ਤੇ ਪਿ- ਅਹ ਪਿੱਛੋਂ ਐ ਪਤਲੀ ਐ ਉਂਗਲ ਵਰਗਾ।
ਜਿਵੇਂ ਨੀਟੂ ਵੀਰੇ ਵਰਗੀ ਲੱਗਦੀ ਉਹਦੀ।
ਹਾਂ। ਓਏ ਓਏ ਓਏ, ਆਚੀਆਂ ਆਚੀਆਂ ਆਚੀਆਂ।
ਅੱਜ ਵੀ
ਦੰਦ ਦਿਖਾਈ ਈ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ ਤੇ ਮੈਂ ਵੀ ਬਹੁਤ ਵਧੀਆ। ਤੇ ਅੱਜ ਆਪਣਾ ਆ ਰਿਹਾ, ਆਪਾਂ ਪਹਿਲਾ ਭਰਾ ਬਣਾਇਆ ਸੀ ਜਿਹੜਾ, ਉਹ ਅੱਜ ਆ ਰਿਹਾ। ਵਾਓ। ਤੇ ਦੇਖੋ, ਨਾ ਇਨਵਰਟਰ ਚੱਲਦਾ ਹੈ ਤੇ ਨਾ ਏਸੀ ਚੱਲਦਾ ਹੈ। ਬਹੁਤ ਵੇਟ ਕਰਾਈ ਹੈ ਵੀਰੇ ਨੇ। ਕਰੰਟ ਲੋਕੇਸ਼ਨ ਭੇਜੀ ਨਹੀਂ ਸੀ ਤੇ ਵਾਈਫਾਈ ਬੰਦ ਹੋ ਗਿਆ। ਮੈਂ ਤਾਈ ਜੀ ਕੋਲ ਭੱਜੀ ਗਈ, ਤਾਈ ਜੀ ਆਪਦਾ ਨਾਟਕ ਦੇਖੀ ਜਾਂਦੇ ਸੀ ਤੇ ਮੈਂ ਤਾਈ ਜੀ ਨੂੰ ਆਖਿਆ, ਤਾਈ ਜੀ ਆਪਦਾ ਨੈਟ ਬੰਦ ਕਰੋ, ਮੈਨੂੰ ਦੋ ਵਾਈਫਾਈ, ਮੈਂ ਲੋਕੇਸ਼ਨ ਭੇਜਣੀ ਹੈ। ਜੋ ਐਂਡ ਤੇ ਬੰਦ ਹੋ ਗਿਆ ਲੈ ਹਨਾ। ਨਾ ਆਪੇ ਖੋਲ ਲੈਣਗੇ ਉੱਤਰ ਕੇ। ਨਾ ਕਿੱਥੇ ਰੁਕ ਗਏ ਸੀ ਵੀਰੇ?
ਬਹਿ ਜਾ ਬਹਿ ਜਾ ਬਹਿ ਜਾ ਅੰਦਰ ਨਾ ਇੱਕ ਜਦੋਂ ਤੱਕ ਮੈਂ
ਤੜਕੇ ਜਾਂਦਾ ਦੁਪਹਿਰੇ ਦੋ ਵਜੇ ਦੋ ਵਜੇ।
ਡੰਗਰ ਖੜੇ ਵਾਲੀ ਜੂਨ ਦਾ ਪੀਤੀ ਹੈ।
ਅੱਛਾ।
ਮੈਂ ਐਮਪੀ ਜਾਣਾ ਸੀ ਐਮਪੀ।
ਅੱਛਾ।
ਧਰਨੇ ਕਰਕੇ ਨਹੀਂ ਗਿਆ।
ਇਕੱਠ ਕਿੰਨਾ ਕਰਦੀ ਤੁਸੀਂ?
ਘੱਟ ਹੁਣ ਫੇਰ ਹੋਣ ਲੱਗਾ, ਸੀਜ਼ਨ ਤਾਂ ਆਏ ਸੀ ਨਾ।
ਅੱਛਾ ਅੱਛਾ।
ਹੁਣ ਫੇਰ ਹੋਣ ਲੱਗ ਗਏ। ਵੀ ਜ਼ਿਆਦਾ ਹੁੰਦਾ ਨਾ, ਆਪਾਂ ਮਾਰਿਆ ਯਾਰ, ਆਪਾਂ ਬੰਦੇ ਦੀ ਪੜਤਾਲ ਕਰਦੇ ਹਾਂ, ਚਲ ਮਾਰਦਾ ਦਾਰੂ ਪੀਤੀ ਆ।
ਹਾਂ।
ਪਰ ਉਹ ਮਾਰ ਕੇ ਭੱਜ ਗਿਆ ਤੇ ਉਹਦਾ ਤੀਜੇ ਦਿਨ ਪਤਾ ਲੱਗਿਆ, ਚੱਲ ਆਪਾਂ ਤਾਂ ਇਹਨੂੰ ਪਟਿਆਲੇ ਭੇਜਤਾ ਐਂਬੂਲੈਂਸ ਪਾ ਕੇ। ਠੇਕਾ ਜਮਾਂ ਨਾਲ ਨਾਲ ਠੇਕੇ ਆ, ਨਾ ਮੋੜ ਮੋੜ ਦਾ ਕੁਝ ਵੀ ਨਹੀਂ, ਨਾਲ ਨਾਲ ਠੇਕੇ ਆ।
ਇੱਕੋ ਹੀ ਰੇਟ?
ਹਾਂ, ਇੱਕੋ ਰੇਟ ਆ, ਆਏ ਲੈਣ ਬੱਚੇ ਜਾਂਦੇ ਹੁੰਦੇ ਆ।
ਹਰਿਆਣੇ ਵਾਲਾ ਰੇਟ ਪੰਜਾਬ ਨੇ ਕਰ ਰੱਖਿਆ ਹੋਣਾ, ਜਿਹੜੇ ਬਾਰਡਰਾਂ ਬਾਰਡਰਾਂ ਦੇ ਠੇਕੇ ਹੁੰਦੇ ਨੇ।
ਮੱਥਾ ਟੇਕ ਕੇ ਨਹੀਂ ਨਿਕਲਦੇ ਹੁੰਦੇ ਗੁਰਦੁਆਰਾ, ਲੈਣ ਲੱਗੇ ਹੁੰਦੇ, ਆਏ ਜਾਂਦੇ ਹੁੰਦੇ ਆ, ਇੱਧਰੋਂ ਆਏ ਮੁੜੇ ਆਉਂਦੇ ਹੁੰਦੇ ਆ।
ਨਹੀਂ, ਐ ਨਹੀਂ ਹੁੰਦਾ, ਮੰਨ ਲਾ ਹੁਣ ਹਰਿਆਣੇ 'ਚ ਦਾਰੂ ਸਸਤੀ ਹੈ।
ਇਕੱਤੀ ਮਾਰਚ ਨੂੰ ਵੇਖਣ ਵਾਲਾ ਸੀ ਮੈਂ ਨਾ, ਇਕੱਤੀ ਮਾਰਚ ਨੂੰ ਲੋਕ ਪੇਟੀਆਂ ਸਿਰ ਤੇ ਧਰ ਧਰ ਲਈ ਆਉਂਦੇ।
ਆਹ
ਉਹ ਇੱਕ ਹਰਿਆਣੇ ਦੇ ਨੇ ਕਰਕੇ ਸਸਤੀ ਕਰਤੀ ਇਕੱਤੀ ਮਾਰਚ ਨੂੰ,
ਆਹ ਪੰਜਾਬ ਦਾ ਠੇਕਾ ਹੈ।
ਚੱਕੀਆਂ ਕਰਕੇ ਪੰਜ ਵਜੇ ਠੇਕੇ ਦੇ ਖੜੇ।
ਮੰਨ ਲਓ ਇਹਨਾਂ ਦੀ ਦੇ- ਦਾਰੂ ਦੀ ਬੋਤਲ ਮੰਨ ਲਓ ਦੋ।
ਤੇ ਵਾਸਤੇ ਉਹ ਲੜਦੀ ਵੀ ਬਾਹਲਾ ਫਿਰ ਫਿਰ ਤੂੰ ਥੋੜੀ ਸੰਗਦੀ ਹੈ ਨਾ, ਉਹ ਆਂਹਦਾ ਬੰਦਾ ਲੜ ਲਾ ਲੜ ਲਾ, ਹੋਰ ਕੀ।
ਅੱਛਾ।
ਪਰ ਪਹਿਲਾਂ ਮੈਨੂੰ ਲੱਗਦਾ ਬੀਬੀ ਨੇ ਹੀ ਟੱਕਰਿਆ ਹੈ ਨਾ।
ਅਸੀਂ ਉੱਥੇ ਮਲੋਟ ਮੇਲੇ 'ਚ ਵਿਚਾਰੇ ਪਿੱਛੇ ਭੱਜੇ ਵੀ ਅਸੀਂ ਕਿੱਥੇ ਐਡੇ ਫੈਨ ਫੋਲੋਇੰਗ ਵਾਲੇ।
ਇਹ ਤਾਂ ਨਵੀਆਂ ਨਵੀਆਂ ਹੀ ਗੱਲਾਂ ਸੀ ਉਦੋਂ।
ਉਦੋਂ ਮੈਂ ਪ੍ਰਗਟ ਨੂੰ ਫਿਰ
ਥੋੜਾ ਡਰ ਜਾ।
ਚਲੋ ਵੀ ਹੁਣ ਪਸੀਨਾ ਹੀ ਆ ਗਿਆ। ਲੈ। ਕਾਰ 'ਚ ਬੈਠਾ ਨਹੀਂ, ਉਸ ਤੋਂ ਪਹਿਲਾਂ ਪਸੀਨਾ ਆ ਗਿਆ ਹਰਦੀਪ ਵੀਰੇ ਨੂੰ।
ਗਰਮੀ ਬਾਹਲੀ ਹੈ।
ਅਸੀਂ ਆਖਿਆ ਕਿ ਚਲੋ ਮੰਮਾ ਦੀ ਸੈਰ ਕਰਾ ਕੇ ਲਿਆਈਏ।
ਲੇਕਿਨ ਵਿਚਾਰੇ ਕਿਵੇਂ ਬੈਠੇ ਹਨ।
ਹੂੰ। ਅਕਸਰ ਕਿਹਾ ਜਾਂਦਾ ਕਿ ਕਰਮਨ ਦੇ ਪਾਪਾ ਦੀ ਚਾਲ ਬਹੁਤ ਮਿਲਦੀ ਹੈ, ਸਾਨੂੰ ਅੱਜ ਪਤਾ ਲੱਗਿਆ।
ਮੇਰਾ ਚੂਲਾ ਰਾਹ 'ਚ ਰੱਖਣਾ ਹੈ ਜੀ। ਚੁੱਪ ਕਰ ਜਾ, ਚੁੱਪ ਕਰ, ਬੋਲੀ ਨਾ।
ਕੁੜੀ ਹੈ ਤਾਂ।
ਦੌੜੇ ਜਾਓ, ਦੌੜੇ ਜਾਓ।
ਅੱਛਾ, ਸਾਡਾ ਪਿੰਡ ਸ਼ਹਿਰ ਵਰਗਾ ਹੈ, ਹੁਣ ਹਜੇ ਤੱਕ ਲੋਕ ਐ ਤੁਰੇ ਫਿਰਦੇ ਆ, ਨੌ ਵੱਜ ਗਏ।
ਮੰਦਿਰ ਚ ਆਈ ਜਾਂਦੇ।
ਹੂੰ। ਤਾਏ ਜੇ ਕੇ ਭਰਾ ਦੇ ਗੇਟ ਬੰਦ ਕਰ ਦੇਣ ਜਾਂਦੇ ਆ।
ਤੇ ਆਪਾਂ ਰੋਟੀਆਂ ਖਾ ਕੇ ਮੁੜ ਜਾਂਗੇ ਨਾ ਚੌਂਕ ਤੋਂ।
ਮਿਲਣ ਆਏ ਸੀ ਯਾਰ।
ਤਾਈ ਜੀ ਨੇ ਮੰਮਾ ਨੂੰ ਇਨਵੀਟੇਸ਼ਨ ਦਿੱਤਾ ਸੀ, ਅਸੀਂ ਵੀ ਨਾਲ ਆ ਗਏ। ਵੀ ਕੀ ਪਤਾ ਤਾਂ ਮੰਮਾ ਨੂੰ ਕੀ ਖਵਾਉਣਗੇ, ਵੀ ਘਰ ਤਿਆਰ ਕਰਾਇਆ ਵੀ ਆ ਜੀ ਸੁਖਪ੍ਰੀਤ ਦੇਖਣ, ਹਨਾ ਅੰਮਾ? ਹਾਂਜੀ, ਮੇਰਾ ਹੀ ਸੀਗਾ ਤਾਈ ਜੀ।
ਮਿਲ ਗਈਆਂ ਛੁੱਟੀਆਂ?
ਹਾਂ। ਇਬਾਦਤ, ਓਏ ਪੀਚੂ, ਓਏ।
ਆਨੇ ਵੜ ਤੇ
ਲੈ ਲੈ ਲੈ, ਇਹ ਗੰਦਾ ਜਾ। ਓਏ ਓਏ, ਆ ਆ ਆ, ਇਬਾਦਤ, ਓਏ ਬਾਬਾ ਹੀ ਸ਼ਾਂਤੀ ਹੈ ਨਾ। ਕੀ ਕਰਦਾ ਸੀ, ਕੀ ਕਰਦਾ ਸੀ ਓਏ ਇਬਾਦਤ?
ਹਰ ਵੇਲੇ ਚੱਕਦੀ ਹੈ, ਹਰ
ਦੇਖੀ।
ਸਾਰਾ ਕੁਛ ਤਾਂ ਨਹੀਂ ਆ ਸਕਦਾ।
ਪਿੱਛੇ ਵੀ ਤੇਰੀ ਜੀ ਲੱਗ ਜੂਗਾ।
ਵੀਰੇ।
ਪਹਿਲਾਂ ਛੋਟੇ ਚਾਚਾ ਜੀ ਗਏ, ਪਰਸੋਂ ਦਾ ਨਹੀਂ ਵਧਿਆ। ਫਿਰ ਵੱਡੇ
ਜੀ ਲੱਗ ਜੂ ਕੁਛ?
ਵੀਰੇ, ਜੀ ਲੱਗ ਜੂਗਾ ਤੁਹਾਡਾ?
ਵੇਂਡੀ ਹੈ।
ਫੇਰ ਠੀਕ ਹੈ, ਫੇਰ ਸਾਨੂੰ ਵੀ ਐਂ ਲੱਗਦਾ ਸੀਗਾ ਵੀ ਤੁਹਾਡੇ ਕੋਲ ਹੀ ਰਵੇ। ਹੂੰ ਇਹ ਤਾਂ ਐਵੇਂ ਚੀਜ਼ੀਆਂ ਚੀਜ਼ੀਆਂ ਕਹਿ ਕੇ ਹੀ ਅਸੀਂ ਚੀਜ਼ੀਆਂ ਤੇ ਲਾ ਦੇਣਾ।
ਜੀ।
ਲਾਲੂ।
ਜੀ ਦੇਖੀ।
ਲਾਲੂ ਅਜੀਬ ਐਵੇਂ ਬਾਹਰ ਰੱਖਦੀ ਹੈ ਵੀਰੇ। ਓਏ ਲਾਲੂ।
ਜਿਵੇਂ ਨੀਟੂ ਵੀਰੇ ਵਰਗੀ ਲੱਗਦੀ ਉਹਦੀ।
ਹਾਂ, ਓਏ ਓਏ ਓਏ, ਆਚੀਆਂ ਆਚੀਆਂ ਆਚੀਆਂ।
ਅੱਜ ਵੀ।
ਦੰਦ ਦਿਖਾਈ ਈ।
ਕੱਲ ਪਟਾਕੇ ਚਲਾਈ ਸੀ ਜਦੋਂ ਮੈਂ ਨਾ
ਕੋਈ ਨਹੀਂ, ਵਾਧੂ ਇੱਥੇ ਬਾਂਸ ਵਾਧੂ ਹੈ ਇੱਧਰ ਤੇਰੀਆਂ ਦਾਦੀਆਂ ਦੇ। ਕੋਈ ਨਹੀਂ, ਲਵਾਂਗੇ, ਇਬਾਦਤ ਦੀਆਂ ਭੂਈਆਂ ਆ ਅਸੀਂ। ਹਾਂ, ਲਾਲਾ ਐਵੇਂ ਆਉਂਦੀਆਂ ਲੈ ਲੈ।
ਮੱਥੇ ਤੇ ਔੜੀ ਦੇਖ।
ਹਾਂ।
ਗੋਰੇ ਦੀ ਕੁੜੀ ਵਰਗੀ ਹੈ।
ਹਮ, ਦੇਖੀ ਦੇਖੀ, ਥੋੜੀ ਥੋੜੀ ਹੱਸਦੀ ਹੈ, ਥੋੜੀ ਜਿਹੀ ਸਮਾਈਲ ਕਰਦੀ ਹੈ।
ਵੀਰੇ, ਕੁਝ ਬੋਲਣ ਲੱਗੀ?
ਕੁਛ ਕਹਿੰਦੀ ਹੈ ਕਿ?
ਕਹਿੰਦੀ ਹੈ।
ਅੱਛਾ, ਪਾਪਾ ਕਹਿੰਦੀ ਹੈ, ਮੈਂ ਮੀਮੀ ਕਹਿੰਦੀ ਹੁੰਦੀ ਸੀ ਨਿੱਕੀ ਹੁੰਦੀ। ਯਾ ਵੀਰੇ ਨੇ।
ਹਾਂ, ਵੀਰਾ ਮੈਨੂੰ ਸੌਣ ਨਹੀਂ ਦਿੰਦਾ ਸੀ।
ਆ ਜਾਂਦਾ ਆ ਜਾਂਦਾ, ਕੋਈ ਨਹੀਂ, ਅਸੀਂ ਵੀ ਵੀਡੀਓ ਬਣਾ ਕੇ ਭੇਜਿਆ ਕਰਾਂਗੇ।
ਕਿਵੇਂ ਚੱਕੀ ਹੈ ਵਿਚਾਰੀ ਢਾਕ ਜੀ ਤੇ।
ਬਾਣੀ ਵੀ ਆਈ ਚੱਕੀ ਹੁੰਦੀ ਸੀ ਵੀਰੇ ਨੇ। ਜੀ ਲਗੇ ਹੋਏ हैं ਰੋਟੀ ਬਣਾਣੇ। ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ ਤਾਈ ਜੀ।
ਅਸੀਂ ਤਾਂ ਉਹਦੀ ਭੀਜੀ ਨਾਲ ਖੇਡੀ ਜਾਂਦੇ ਸੀਗੇ। ਹਾਂਜੀ, ਮੈਂ ਵੀਰੇ ਨੂੰ ਆਖਿਆ, ਮੈਂ ਕਿ ਜੀ ਲੱਗ ਜੂਗਾ ਤੁਹਾਡਾ? ਸਾਨੂੰ ਤਾਂ ਆਪ ਆਏ ਆ ਵੀ ਇਬਾਦਤ ਤੁਹਾਡੇ ਕੋਲ ਹੀ ਰਵੇ। ਬਸ ਰੱਖ ਲਿਓ ਇਹਨੂੰ।
ਡਾਈ ਲਾਉਣਾ ਨਾ ਉਹਦੇ ਦਾ ਆ ਨਾ ਸਾਰਾ ਖਿਲਾਫ
ਕੈਮੀਕਲ ਬਾਲੇ ਮਿਲਾਉਣਾ।
ਕਨੈਕਸ਼ਨ ਤਾਂ ਕਰਦੀ ਹੈ। ਕਿਹੜੀ ਲਾਉਣਾ? ਮੈਂ ਤਾਂ ਗਾਰਨੀਅਰ।
ਹੁਣ ਦੱਸੋ ਤਾਈ ਜੀ ਦੁਬਾਰਾ ਤੋਂ।
ਮੋਨਾ ਵੀ ਹਮੇਸ਼ਾ ਯਾਦ ਕਰਦੀ ਹੁੰਦੀ ਸੀ, ਇੱਥੇ ਬਹੁਤ ਖੇਡਦੇ ਹੁੰਦੇ।
ਤੇ ਬੀਬੀ ਨਾ ਐਡਾ ਐਡਾ ਕੁੰਡਾ ਕੁੱਟ ਕੇ ਰੱਖਦੀ ਚਟਨੀ ਦਾ, ਐਡਾ ਕੁੰਡਾ ਹੁੰਦਾ ਤੇ ਬਈ ਗੁੜ ਗੁੜ ਮਾਟਾ ਹੀ ਵਿੱਚ ਹੁੰਦਾ, ਜਿਹੜਾ ਜਵਾਕ ਜਾਂਦਾ ਐ ਉਂਗਲਾਂ ਲਵੇੜਦਾ ਰੱਖਦਾ ਰੋਟੀ ਦੇ ਬੱਤੀ ਬਰੋਂਦਾ, ਚੱਕ ਚਟਨੀ।
ਚਾਰ ਵਜੇ ਕਿੰਨੇ ਵਜੇ ਉੱਠ ਕੇ ਤਿਆਰੀ ਕਰਨ ਲੱਗ ਗਈਆਂ ਤੇ ਅਸੀਂ ਦੋਨੇ ਬਰਾਂਡੇ 'ਚ ਬੈਠ ਕੇ ਤਿਆਰੀ ਕਰੀ ਜਾਂਦੀਆਂ ਸੀਗੀਆਂ ਤੇ ਸਾਡੇ ਉੱਤੇ ਉਹ ਲਾਉਣ ਆਉਣਾ ਸੀਗਾ, ਉਹ ਜਿਹੜਾ ਗੇਟ ਜਿਹਾ ਨਹੀਂ ਬਣਿਆ ਸੀ ਸਾਡੇ।
ਅੱਛਾ।
ਉਹ ਲਾਉਣ ਆਉਣਾ ਸੀ ਮਿਸਤਰੀ ਨੇ, ਲੱਕੜ ਵਾਲੇ ਨੇ, ਤੇ ਲਾਸਟ ਹੀ ਪੇਪਰ ਸੀ ਸਾਡਾ ਉਸ ਦਿਨ।
ਅੱਛਾ ਅੱਛਾ, ਉਧਰ ਸੀਗਾ ਇੱਕ ਫੋਨ ਜਾਂ ਮਿਲਦਾ।
ਹਾਂ, ਨਿੱਕਾ ਜਿਹਾ ਨਾ।
ਕਹਿੰਦਾ ਬਾਈ ਅਹ, ਕਾਕੇ ਦੇ ਨਾਲ ਸੱਪ ਖਾ ਗਿਆ ਤੇ ਛੇਤੀ ਆ ਜਾ, ਅਸੀਂ ਇੱਥੇ ਵਿਹੜੇ 'ਚ।
ਆ ਜੀਪ ਜੀ ਨਹੀਂ ਸਟਾਰਟ ਹੋਈ, ਸਾਡੀ ਜੀਪ ਹੁੰਦੀ ਸੀ ਚਾਚੀ।
ਦਬਾ ਦਾ ਮੋਟਰਸਾਈਕਲ ਲੈ ਕੇ ਗਿਆ।
ਜੀਪ ਨਾ ਸਟਾਰਟ ਹੋਈ। ਤੜਕੇ ਤੜਕੇ ਕਈ ਵਾਰੀ ਨਹੀਂ ਹੁੰਦੀ ਨਾ, ਤੇ ਮੈਂ ਚੁੰਨੀ ਬੰਨੀ ਇਹਦੇ ਇੱਥੇ, ਅਹ ਕਹਿੰਦੇ ਇੱਥੇ ਟੱਕ ਲਾ ਦਿਓ ਤੇ ਇੱਥੇ ਚੁੰਨੀ ਬੰਨੀ ਆਪਦੀ।
ਮੋਟਰਸਾਈਕਲ ਲੈ ਕੇ
ਪਹਿਲਾਂ ਵੀ ਇਹਦੇ ਕੁਛ ਪਜਾਮਾ ਬੰਨਿਆ ਹੋਇਆ ਸੀ ਮੈਨੂੰ ਲੱਗਦਾ।
ਨਾ ਉਹ ਰਾਂ
ਸਾਫਾ ਸੀ।
ਸਾਫਾ ਬੰਨਿਆ ਸੀ, ਫਿਰ ਇੱਥੇ ਬਲੇਡ ਨਾਲ ਕੱਟ ਲਾਇਆ ਡਾਕਟਰ ਨੇ, ਫਿਰ ਉੱਤੋਂ ਦੀ ਚੁੰਨੀ ਬੰਨੀ। ਇਹਨੂੰ ਪਤਾ ਨਹੀਂ ਕੀ ਦਿੱਤਾ ਪੀਣ ਨੂੰ, ਇਹਨੇ ਉਲਟੀ
ਸ਼ਰਾਬ ਨਿਰੀ ਨਿਰੀ।
ਸ਼ਰਾਬ ਨੇ ਉਲਟੀ ਕਰ।
ਕਰਮਜੀਤ ਲਿਆਈ ਸੀ ਵਿਚਾਰੀ ਭੱਜ
ਨਿਰੀ ਸ਼ਰਾਬ, ਨਿਰੀ ਸ਼ਰਾਬ।
ਉਲਟੀ ਕਰਤੀ ਇਹਨੇ ਇੱਥੋਂ ਹੀ। ਫਿਰ ਤਾਂ ਇਹਨੇ ਚ ਤਾਂ ਇੰਨਾ ਟਾਈਮ ਲੱਗਿਆ ਨਹੀਂ, ਲੈ ਕੇ ਉਹ ਠੀਕ ਹੈ ਜਿੰਨੇ ਚਿਰ ਆਪਾਂ ਗੱਲ ਕੀਤੀ ਹੈ।
ਤੇ ਸੱਪ?
ਸੱਪ ਮਾਰ ਕੇ ਲਿਆਂਦਾ, ਫਿਰ ਇਸ ਤੋਂ ਪੇਪਰ ਦੇ ਕੇ ਆਏ ਨਾ ਸ਼ਾਮ ਨੂੰ, ਮਾਰ ਕੇ ਲਿਆਇਆ ਗੁਰਪ੍ਰੀਤ।
ਹਾਂਜੀ।
ਤੇ ਤੂੰ ਦੇਖ ਵੀ ਜਿੱਦਾਂ ਸਾਡਾ ਬਰਾਂਡਾ ਸੀ, ਤੈਨੂੰ ਯਾਦ ਹੈ ਸਾਡਾ ਬਰਾਂਡਾ ਦਾ ਗੇਟ ਹੁੰਦਾ ਸੀਗਾ?
ਬਰਾਂਡਾ ਨਹੀਂ ਆ।
ਨਹੀਂ ਯਾਦ? ਉਹਦੇ ਉਹਦਾ ਉਹਦੇ ਜਿੱਡਾ ਸੀਗਾ ਉਹ ਪੂਰਾ, ਉਹਨੇ ਲਿਆ ਕੇ ਨਾ ਉੱਥੇ ਪਾਤਾ। ਉਹ ਇੰਨਾ ਉੱਚਾ ਸੀ ਨਾ ਬਰਾਂਡਾ, ਇੰਨਾ ਕੁ ਫਰਸ਼ ਨੀਵਾਂ ਸੀ, ਉਹਨੇ ਉਹ ਪੂਰਾ ਉੱਡਾ ਹੀ ਸੀ, ਅੱਗੋਂ ਐਡਾ ਮੋਟਾ ਸੀ ਤੇ ਪਿ- ਅਹ ਪਿੱਛੋਂ ਐ ਪਤਲੀ ਐ ਉਂਗਲ ਵਰਗਾ ਜਮਾ, ਅੱਗੋਂ ਐਡਾ ਮੋਟਾ ਤੇ ਗ੍ਰੇ ਰੰਗ ਦਾ ਸੀ, ਚੈੱਕ ਦਾ ਲਿਸ਼ਕਦਾ ਐਨ ਜਿਵੇਂ ਨਾ ਸ਼ੀਸ਼ਾ ਲਿਸ਼ਕਦਾ ਹੁੰਦਾ। ਉਹ ਇੰਨਾ ਉੱਚਾ ਸੀ ਨਾ ਬਰਾਂਡਾ, ਇੰਨਾ ਕੁ ਫਰਸ਼ ਨੀਵਾਂ ਸੀ, ਉਹਨੇ ਉਹ ਪੂਰਾ ਉੱਡਾ ਹੀ ਸੀ, ਅੱਗੋਂ ਐਡਾ ਮੋਟਾ ਸੀ ਤੇ ਪਿ- ਅਹ ਪਿੱਛੋਂ ਐ ਪਤਲੀ ਐ ਉਂਗਲ ਵਰਗਾ ਜਮਾ, ਅੱਗੋਂ ਐਡਾ ਮੋਟਾ ਤੇ ਗ੍ਰੇ ਰੰਗ ਦਾ ਸੀ, ਚੈੱਕ ਦਾ ਲਿਸ਼ਕਦਾ ਐਨ ਜਿਵੇਂ ਨਾ ਸ਼ੀਸ਼ਾ ਲਿਸ਼ਕਦਾ ਹੁੰਦਾ। ਤੇ ਉਹ ਸੁੱਤਾ ਪਿਆ ਸੀ।
ਅੱਛਾ।
ਕਹਿੰਦਾ ਦੋ ਚਾਰ
ਸੱਪ ਵੀ ਸੁੱਤਾ ਪਿਆ ਸੀ, ਸੱਪ ਨੂੰ ਵੀ ਬੰਦੇ ਦਾ ਜ਼ਹਿਰ
ਮੈਂ ਚਾਚਾ ਭੱਜ ਕੇ ਦਵਾਈ ਜਾਏ।
ਮਾਰਿਆ ਤਾਂ ਬਾਅਦ ਚ।
ਮਾਰਿਆ ਤਾਂ ਸ਼ਾਮ ਨੂੰ ਹੈ।
ਅੱਛਾ।
ਪੇਪਰ ਦੇ ਕੇ ਆ ਗਏ।
ਰਜਿਸਟਰ ਦੀ ਗੱਲ ਕਰਾ ਕੇ ਨਾ ਫੋਟੋ ਨਾ ਬਣਾ।
ਨਹੀਂ, ਯਾਦ ਰੱਖਣੀ ਹੈ।
ਪਾਪਾ ਜੀ ਬਣਾਉਣਾ।
ਤਿੰਨੀਆਂ ਚੀਸਾਂ ਮਾਰਦੀ ਸੀ।
ਇਹ ਤਾਂ ਰੌਲਾ ਪਾਉਂਦਾ ਆ, ਆਇਓ ਲੱਤ ਵੜ ਦਿਓ ਮੇਰੀ।
ਅਸੀਂ ਨਾ ਫੋਨ ਕਰ- ਕਰਦੇ ਰਹੇ ਵੀ ਕਿਵੇਂ ਆ ਇਹ, ਆਖਿਆ ਮੈਂ ਕਾਕੇ ਨੂੰ ਦੱਸਣੋਂ ਹਟ ਗਿਆ।
ਆਇਓ ਲੱਤ ਵੱਢ ਦਿਓ। ਉਹਨੇ ਕਰ ਦਿੱਤੀ, ਉਹਨੇ ਮੇਰੇ ਫੇਸਬੁੱਕ ਤੇ ਲੈ ਕੇ ਨਾ ਕਿਤੇ ਸਾਡੇ ਪਤਾ ਨੀ ਕੀ ਪ੍ਰੋਗਰਾਮ ਸੀ ਉੱਥੇ।
ਇਹ ਡਰਾਇੰਗ ਰੂਮ ਹੈ।
ਉਹਦੇ ਵਿੱਚ ਬਹੁਤ ਕੁਛ ਨਹੀਂ ਸੀ।
ਇਹੀ ਸੀ।
ਠੀਕ ਹੈ।
ਇਹ ਡਾਈਨਿੰਗ ਟੇਬਲ।
ਦੂਰੋਂ ਕੱਚ ਦਾ ਲੱਗਦਾ ਹਨਾ, ਉੱਥੇ ਬੈਠੀ ਨੂੰ ਮੈਨੂੰ ਕੱਚ ਦਾ ਲੱਗੇ।
ਕੱਚ
ਹੂੰ।
ਰੋਟੀ ਬਣਾ ਕੇ ਐਡਾ ਵੱਡਾ ਰੋਲ ਲਈ ਸੀਗੀ ਮੇਜ਼ਾਂ ਦੇ ਵਿਛਾਉਣ ਨੂੰ।
ਮੈਂ ਸਹੀ ਰਹਿੰਦਾ ਨਾ।
ਚੌਂਕ ਪੂਰੇ ਕਰ ਗਿਆ ਉਹ ਕੱਟ ਕੁੱਟ ਕੇ।
ਦੋ ਟੋਟੇ ਤਾਂ ਮੈਂ ਜੋੜੇ ਇੱਕ ਦਿਨ।
ਤਾਈ ਜੀ, ਤੁਸੀਂ ਕਦੇ ਪੁਨੀਤ ਵੀਰੇ ਨੂੰ ਕੁੱਟਿਆ ਸੀ?
ਅੰਦਰ ਵੀ ਕੁਛ ਕੀਤਾ ਕਿ ਅੰਦਰ?
ਜ਼ਰੂਰੀ ਹੁੰਦੀ ਹੈ ਸੇਵਾ।
ਇਹਨਾਂ ਦੀਆਂ ਭੋਗ ਤੇ ਲੱਤਾਂ ਫੜ ਲੈਂਦਾ ਤੇ ਭਮੀਰੀ ਬਣਾਈ ਰੱਖਦਾ।
ਇਹ ਹੈ ਸਾਡਾ ਪਣੀਤ ਬਾਈ।
ਹਾਂ।
ਬਣਵਾਈ ਘਰੇ ਕਿ ਬਣੀ ਬਣਾਈ ਲਿਆਂਦੀ?
ਚੰਗੀ ਚੀਜ਼ ਨਾ ਦੇਖਿਓ, ਭੂਆ ਹੀ ਕਹਿੰਦੇ ਸੀ।
ਆਹੋ।
ਘੁੰਮਦੀ ਹੈ, ਘੁੰਮਦੀ ਘੁੰਮਦੀ।
ਹਾਂ, ਆਈ ਹੁੰਦੀ ਹੈ।
ਪੁਰਾਣੀ।
ਆ ਇਹ ਦੋ ਬੇਬੇ ਵਾਧੂ ਗਾਲਾਂ ਕੱਢਦਾ।
ਗੁੱਲੀ ਡੰਡਾ ਵੀ ਬਣਾਵਾਂਗੇ।
ਹਾਂ, ਇਹਦੇ ਵਾਸਤੇ ਵੀ ਮੈਦਾਨ ਤੇ ਰੱਸਾ ਪਾਉਣ ਵਾਸਤੇ।
ਆ ਵੀ ਚੁਗਾ ਰੱਖਿਆ ਵਿਚਾਰੀ ਨੂੰ।
ਨਾ ਦਿਨ ਸੋਮਵਾਰ ਤੇ ਮੰਗਲਵਾਰ ਤੇ ਮੈਂ ਨਾ ਆ ਲਾਉਣੀ ਸੀ ਦਾੜੀ ਤੇ ਰੰਗ ਕਰਨਾ ਸੀ। ਮੈਨੂੰ ਕਹਿੰਦੀ ਆ ਵੀਰਵਾਰ ਤੇ ਹੈਗਾ, ਦੋ ਦਿਨ ਰਹਿ ਗਏ, ਸ਼- ਸ਼ੁੱਕਰ ਸ਼ਨੀ, ਸ਼ਨੀਵਾਰ ਦੀ ਛੁੱਟੀ ਹੈ।
ਕਰਦੇ ਸੀ।
ਕਾਹਤੋਂ ਹੋ ਗਿਆ ਨਾ ਦਿਨਾਂ ਜਾਂ ਤਾਂ ਪਤਾ ਹੀ ਨਹੀਂ ਲੱਗਦਾ।
ਸ਼ੁੱਕਰਵਾਰ ਦੀ ਛੁੱਟੀ ਆ, ਜਾਣਾ ਹੈ, ਸ਼ਨੀਵਾਰ ਦੀ ਛੁੱਟੀ ਹੈ, ਦੋ ਦਿਨ ਰਹਿ ਗਏ। ਮੈਂ ਆਖਿਆ ਯਾਰ ਮੈਂ ਮੈਂ ਕਿਹਾ ਯਾਰ ਮੈਂ ਕਿਹਾ ਮੰਗਲਵਾਰ, ਬੁੱਧਵਾਰ, ਵੀਰਵਾਰ, ਮੈਂ ਕਿਹਾ ਦਿਨ ਅੱਜ ਤਾਂ ਵੀਰਵਾਰ ਹੈ।
ਆ ਇੱਕ ਦਿਨ ਹੀ ਹੈ।
ਗੱਲ ਹੀ ਮਾੜੀ ਕਹਿੰਦਾ ਅੱਜ ਵੀਰਵਾਰ।
ਠੀਕ
ਪਤਾ ਨਹੀਂ ਦਿਮਾਗ 'ਚੋਂ ਨਿਕਲ ਗਿਆ ਵੀ ਮੰਗਲ ਨੂੰ ਵੀਰ ਹੀ ਬਣਾਤਾ।
ਹਾਂ।